ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਗੜਾ ਰੋਡ ਤੇ ਸਥਿਤ ਇੱਕ ਦੁਕਾਨ ਨੂੰ ਜਿਹੜਾ ਹੈ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਕੱਪੜੇ ਦੀ ਦੁਕਾਨ ਸੀਗੀ, ਉਸ ਦੇ ਤਾਲਾ ਤੋੜ ਕੇ ਜਿਹੜੇ ਅੰਦਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਅੰਦਰ ਦਾਖਲ ਹੋ ਕੇ ਕੱਪੜੇ ਜਿਹੜੇ ਆ ਪੈਕ ਕਰਦੇ ਨੇ ਤਾਂ ਨਾਲ ਦੀ ਨਾਲ ਜਿਹੜਾ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ, ਜਿਸ ਦੀ ਸਾਰੀ CCTV ਜਿਹੜੀ ਆ ਹਰਕਤ ਕੈਦ ਹੋ ਜਾਂਦੀ ਆ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਬੇਖੌਫ ਹੋ ਕੇ ਸਭ ਤੋਂ ਪਹਿਲਾਂ ਚੋਰੀ ਦੁਕਾਨ ਨੂੰ ਜਿਹੜਾ ਤਾਲਾ ਤੋੜਦੇ, ਅੰਦਰ ਦਾਖਲ ਹੋ ਕੇ ਜਿਹੜੇ ਕੱਪੜੇ ਖਿਲਾਰਦੇ ਨੇ, ਫੋਲਾ ਫਲਾਰੀ ਕਰਦੇ ਨੇ। ਉਸ ਤੋਂ ਬਾਅਦ ਜਿਹੜੇ ਆ ਗੱਲੇ ਵਿੱਚ ਕੈਸ਼ ਹੁੰਦਾ ਸੀਗਾ ਤਾਂ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜਦੋਂ ਰੋਜ਼ ਦੀ ਤਰ੍ਹਾਂ ਦੁਕਾਨਦਾਰ ਦੁਕਾਨ ਤੇ ਜਾਂਦਾ ਹੈ ਤਾਂ ਜਦੋਂ ਦੁਕਾਨ ਖੋਲ੍ਹਦਾ ਹੈ ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ, ਤਾਂ ਉਸ ਨੂੰ ਭਿਣਕ ਲੱਗ ਜਾਂਦੀ ਹੈ ਕਿ ਕਿਸੇ ਨਾ ਕਿਸੇ ਚੋਰ ਦੇ ਵੱਲੋਂ ਚੋਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਜਦੋਂ ਅੰਦਰ ਦਾਖਲ ਹੁੰਦਾ ਤਾਂ ਅੰਦਰ ਸਾਰਾ ਦੁਕਾਨ ਦੇ ਅੰਦਰ ਖਿਲਾਰਾ ਪਿਆ ਹੁੰਦਾ ਹੈ। ਤਾਂ ਜਦੋਂ ਕੈਸ਼ ਚੈੱਕ ਕਰਦਾ ਤਾਂ ਕੈਸ਼ ਜਿਹੜਾ ਉੱਥੋਂ ਗੁੱਲ ਹੋਇਆ ਹੁੰਦਾ, ਕਿਉਂਕਿ ਚੋਰ ਕੈਸ਼ ਲੈ ਕੇ ਫਰਾਰ ਹੋ ਜਾਂਦੇ। ਇਸ ਤੋਂ ਬਾਅਦ ਇਸ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਸਾਰਾ ਮੌਕਾ ਦੇਖ ਕੇ ਤਾਂ CCTV ਦੇ ਆਧਾਰ ਤੇ ਜਿਹੜੀ ਆ ਤਫਤੀਸ਼ ਕਰਨੀ ਸ਼ੁਰੂ ਕਰ ਦਿੰਦੀ ਹੈ, ਤਾਂ ਕਾਰਵਾਈ ਕਰਨੀ ਸ਼ੁਰੂ ਕਰ ਦਿੰਦੇ ਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਜਲਦੀ ਜਿਹੜਾ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ, ਜਿਸ ਤੋਂ ਪਹਿਲਾਂ ਪਹਿਲਾਂ ਦੁਕਾਨ ਨੂੰ ਨਿਸ਼ਾਨਾ ਬਣਾਇਆ, ਉਸ ਤੋਂ ਬਾਅਦ ਗੜਾ ਰੋਡ ਤੇ ਇੱਕ ਸਥਿਤ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਉੱਥੇ ਵੀ ਚੋਰ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਅੰਦਰ ਗਏ ਸੀਗਾ, ਪਰ ਬੇਨਕਾਬ ਹੋ ਗਏ, ਕਿਉਂਕਿ ਜਿਸ ਤਰੀਕੇ ਨਾਲ ਅੰਦਰ ਚੋਰੀ ਕਰਨ ਗਏ ਸੀਗੇ ਤਾਂ ਨਾਲ ਹੀ ਜਿਹੜੇ ਘਰ ਦੇ ਪਰਿਵਾਰ ਜਿਹੜਾ ਉੱਠ ਜਾਂਦਾ ਤਾਂ ਉਸ ਦਾ ਖੜਕਾਅ ਸੁਣ ਕੇ ਜਿਹੜੇ ਆ ਚੋਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਘਰ ਦੇ ਵਿੱਚ ਕਿਸੇ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਗਿਆ, ਪਰ ਦੂਸਰੇ ਪਾਸੇ ਕੱਪੜੇ ਦੀ ਦੁਕਾਨ, ਰੈਡੀਮੇਡ ਦੀ ਦੁਕਾਨ ਆ, ਉਸ ਤੇ ਹਜ਼ਾਰਾਂ ਦੇ ਹਿਸਾਬ ਨਾਲ ਕੱਪੜੇ ਅਤੇ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਹਦੀ ਸਾਰੀ ਜਿਹੜੀ ਆ ਵਾਰਦਾਤ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਅਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੈਣੀ ਗਾਰਮੈਂਟ ਦੀ ਦੁਕਾਨ ਦਾ ਨਾਮ ਹੈ ਜੀ। ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਠੀਕ ਹੈ।
ਤੇ ਇਹ ਰਾਤ ਨੂੰ ਮੈਂ ਕਿਹਾ 2:30 ਵਜੇ ਆਏ ਜੀ ਇਹ। ਤੇ ਆਪਣੇ ਕਹਿੰਦਾ ਅੰਦਰ ਆਪਣੇ ਕਹਿੰਦਾ ਸਾਈਡ ਪੌੜੀਆਂ ਤੋਂ ਆਪਣੇ ਕਹਿੰਦਾ ਸਾਡੇ ਅੰਦਰ ਐਂਟਰ ਹੋਏ ਆ ਤੇ ਸਮਾਨ ਸਮੂਨ ਕਾਫੀ ਲੈ ਗਏ ਸਾਡਾ। ਤੇ ਸਾਡੇ ਹਾਂ ਹਾਂ
ਤੇ ਨਾਲ ਸੈਲੂਨ 'ਚ ਨਾਲ ਦੁਕਾਨ ਦੇ ਨਾਲ ਸੈਲੂਨ ਵੀ ਆ।
ਕਿੰਨੇ ਕੁ ਦੀ ਫਿਲਹਾਲ ਚੋਰੀ ਹੋਈ ਆ, ਕਿੰਨਾ ਕੁ ਨੁਕਸਾਨ ਹੋਇਆ ਅੰਦਾਜ਼ਾ ਲਗਾ?
ਸਾਡਾ ਮੈਂ ਕਿਹਾ 50-60 ਹਜ਼ਾਰ ਦਾ ਹੈਗਾ ਜੀ।
50-60। ਕੀ ਲੈ ਕੇ ਗਏ ਆ?
ਪੈਂਟਾਂ ਬੱਚੇ ਦੀਆਂ, ਆਪਣੇ ਕਹਿੰਦਾ ਪਜਾਮੇ,
ਹਾਂ,
ਕੱਪੜੇ ਸਾਰੇ ਲੈ ਕੇ ਆਏ।
ਕੱਪੜੇ ਲੈ ਗਏ ਜੀ।
ਅੱਛਾ, ਕੀ ਇਹ CCTV ਕੈਮਰੇ 'ਚ ਫੁਟੇਜ ਆਏ ਕੁਛ?
ਹਾਂ ਹਾਂ, ਸਾਡੇ ਕੋਲ ਫੋਟੋ ਸਾਰੀ ਹੈਗੀ ਹੈ ਜੀ।
ਹਾਂਜੀ, ਪਰ ਪ੍ਰਸ਼ਾਸਨ ਨੂੰ ਤਲਾਹ ਦਿੱਤੀ, ਪੁਲਿਸ ਆ ਗਈ?
ਹਾਂ, ਪੁਲਿਸ ਹੋ ਕੇ ਗਏ ਜੀ। ਹੁਣ ਉਹਨਾਂ ਸਾਨੂੰ ਕਿਹਾ ਜੀ ਸਾਨੂੰ ਆਹ ਫੋਟੋ ਭੇਜ ਦਿਓ ਵੀ ਅਸੀਂ ਕਰਦੇ ਹਾਂ ਕਾਰਵਾਈ।
ਕੀ ਪੁਲਿਸ ਨੇ ਭਰੋਸਾ ਦਵਾਇਆ ਤੁਹਾਨੂੰ? ਹਾਂਜੀ, ਹੋਰ ਲਾਗੇ ਵੀ ਦੁਕਾਨਾਂ ਤੇ ਚੋਰੀ ਹੋਈ ਆ ਕਿ ਘਰ ਦੇ ਵਿੱਚ ਬਚਾਅ ਹੋ ਗਿਆ ਦੁਕਾਨ, ਕੀ ਕਹਿਣਾ ਜੀ?
ਹਾਂ, ਹੁਣ ਸਲੂਨ ਦੇ ਵੀ ਆਪਣੇ ਹੋਈ ਹੈ।
ਸੈਲੂਨ ਤੇ ਵੀ 5-7 ਹਜ਼ਾਰ ਦਾ ਲੈ ਕੇ ਸਮਾਨ, ਕੈਸ਼ ਲੈ ਕੇ ਉੱਥੋਂ।
ਹਾਂ, 5-7 ਹਜ਼ਾਰ ਦਾ ਉੱਥੇ ਹੋਇਆ।
ਭਾਈ ਸਾਡੇ ਘਰ ਏਦਾਂ ਮਤਲਬ ਕਿ ਮੇਰਾ ਮੋਂਟੂ ਵਧਵਾ ਜੀ।
ਕੀ ਨਾਂ ਤੁਹਾਡਾ? ਠੀਕ ਹੈ।
ਇਹ ਮਤਲਬ ਕਿ ਜਿੱਦਾਂ ਬੈਕ ਸਾਈਡ ਤੇ ਸਾਡਾ ਘਰ ਪੈਂਦਾ ਜੀ। ਇਹ ਰਾਤ ਨੂੰ ਕਿਤੇ ਮਤਲਬ ਕਿ 2:45 ਵਜੇ ਦਾ ਟਾਈਮ ਸੀਗਾ, ਇਧਰੋਂ ਪਿੱਛੋਂ ਚੋਰ ਆਏ ਆ ਤੇ ਉਹਨਾਂ ਨੇ ਸਾਡਾ ਬਾਹਰਲਾ ਜਿੰਦਾ ਤੋੜ ਕੇ ਅੰਦਰ ਵੜੇ ਆ ਤੇ ਅੰਦਰ ਵੜ ਕੇ ਉਹਨਾਂ ਨੇ ਮਤਲਬ ਕਿ ਅੰਦਰੋਂ ਕੁੰਡਾ ਲਾ ਲਿਆ ਤੇ ਜਦ ਨੂੰ ਕੁਦਰਤੀ ਕਹਿ ਦਈਏ ਮਤਲਬ ਜਿੱਦਾਂ
ਹਾਂ, ਜਿਹੜੇ ਪਰਿਵਾਰ ਰਹਿ ਰਹੇ ਸੀ ਘਰ ਹੈ ਨਹੀਂ,
ਉਹ ਘਰ ਹੈ ਨਹੀਂ ਸੀਗੇ ਜੀ।
ਘਰ ਨਾ ਹੋਣ ਦੇ ਕਾਰਨ
ਘਰ ਨਾ ਹੋਣ ਦੇ ਕਾਰਨ ਹੀ ਉਹ ਅੰਦਰ ਵੜੇ ਆ ਤੇ ਜਦੋਂ ਚੋਰ ਅੰਦਰ ਹੀ ਸੀਗੇ ਮਤਲਬ ਉਦੋਂ, ਤੇ ਜਦੋਂ ਬਾਹਰੋਂ ਮਤਲਬ ਕਿ ਕੁਦਰਤੀ ਉਹ ਮੇਰਾ ਬ੍ਰਦਰ ਤੇ ਛੋਟੀ ਭਾਬੀ ਮੇਰੇ ਬਾਹਰੋਂ ਉਹਨਾਂ ਨੇ ਆ ਕੇ ਦੇਖਿਆ, ਬਾਹਰੋਂ ਜਿੰਦਾ ਟੁੱਟਾ ਹੋਇਆ ਤੇ ਉਦੋਂ ਚੋਰ ਅੰਦਰ ਹੀ ਸੀਗੇ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਜਦ ਨੂੰ ਮੈਂ ਭੱਜਿਆ ਹੀ ਆਇਆ ਆ ਤੇ ਜਦ ਨੂੰ ਫਿਰ ਉਹ ਚੋਰ ਜਿਹੜਾ ਅੰਦਰੋਂ ਪੌੜੀ ਚੜ੍ਹ ਕੇ ਉਹਨੇ ਉੱਪਰਲਾ ਗੇਟ ਖੋਲ ਕੇ ਨਾਲੋਂ ਨਾਲ ਪਿੱਛੇ ਦੀ ਪਿੱਛੇ ਭੱਜ ਗਏ ਉਹ।
ਕੋਈ CCTV ਵਗੈਰਾ ਆਈ ਹੈ?
ਉਹ ਸਾਡੇ ਵੱਲ ਨਹੀਂ ਆਈ ਜੀ, ਇਸ ਇੱਧਰ ਸੈਣੀ ਸਾਹਿਬ ਦੀ ਆਈ ਹੈ। ਇੱਥੇ ਘੰਟਾ ਡੇਢ ਘੰਟਾ ਉਹਨੇ ਅੰਦਰ ਜੋ ਵੀ ਕੀਤਾ ਮਤਲਬ ਕਿ ਸਾਰਾ ਕੁਝ ਰਿਕਾਰਡਿੰਗ ਹੈਗੀ ਇਹਦੇ ਵਿੱਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਹੋਇਆ ਹੀ ਨਾ ਨਾ ਕਰਕੇ ਵੀ 70 60 70 75 ਹਜ਼ਾਰ ਦਾ ਨੁਕਸਾਨ ਤਾਂ ਮਹੱਲੇ 'ਚ ਹੋਇਆ ਹੀ ਹੈ ਜੀ।
ਚੋਰੀ ਹੋਈ ਹੈ, ਉਹਦੇ ਵਿੱਚ ਵੀ ਕੋਈ ਨੁਕਸਾਨ ਹੋਇਆ?
ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਤਾਂ ਪੂਰੀ ਕੀਤੀ ਹੈ। ਹੁਣ ਖੈਰ ਦੇਖੋ, ਆਪਾਂ ਕਹਿ ਨਹੀਂ ਸਕਦੇ ਕਿ ਕੋਈ ਚੱਕ ਕੇ ਲੈ ਵੀ ਜਾ ਸਕਦੇ ਆਪਾਂ ਨੂੰ ਉਹਦੇ ਬਾਰੇ।
ਕਿਆ ਹੋ ਗਿਆ?
ਕਿੰਨੇ ਕੁ ਜਾਣੇ ਸੀਗੇ?
ਉਹ ਇੱਕ CCTV ਜਿਹੜਾ ਇੱਕੋ ਬੰਦਾ ਆਇਆ ਜੀ।
ਮੂੰਹ ਵਗੈਰਾ ਬੰਨਿਆ ਹੋਇਆ?
ਹਾਂ, ਮੂੰਹ ਬੰਨਿਆ ਜੀ ਉਹਨੇ।
ਇੱਧਰ ਕੋਈ ਹੋਰ ਆਇਆ, ਉਹਨਾਂ ਦੇ ਹੋਰ ਆਇਆ।
ਸਰਦਾਰ ਆ
ਨਹੀਂ, ਮੋਨਾ ਆਇਆ ਜੀ, ਮੋਨਾ।
ਭਾਈ ਆਪ ਆਏ ਆ, ਪੌੜੀਆਂ ਤੋਂ ਉੱਪਰ ਦੀ ਆਇਆ ਬੰਦਾ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਲੱਡੂ ਹੈ ਜੀ।
ਭਾਜੀ, ਕਾਹਦਾ ਕੰਮ ਕਰਦੇ?
ਆਪਣੇ ਸਲੂਨ ਦਾ ਜੀ।
ਕੀ ਵਾਰਦਾਤ ਹੋਈ ਹੈ ਭਾਜੀ?
ਵਾਰਦਾਤ ਹੋਈ ਹੈ ਜੀ, ਰਾਤੀ 2:30 ਵਜੇ ਆਇਆ ਜੀ ਬੰਦਾ ਇੱਕ ਤੇ ਪੌੜੀਆਂ ਉੱਪਰ ਦੀ ਆਇਆ ਤੇ ਅੰਦਰ ਸਮਾਨ ਫਰੋਲਾ ਫਰਾਲੀ ਕੀਤੀ ਆ। ਥੋੜਾ ਕੈਸ਼ ਸੀਗਾ 5-7 ਹਜ਼ਾਰ ਰੁਪਇਆ, ਉਹ ਲੈ ਗਏ। ਬਾਕੀ ਹੋਰ ਸਮਾਨ ਦੀ ਬਚਾਇਆ, ਬਾਕੀ ਲੈਪਟਾਪ ਵਗੈਰਾ ਪਏ ਸੀ, ਉਹਦਾ ਵੀ ਬਚਾਇਆ ਜੀ। ਬਾਕੀ ਬਸ ਉਹੀ, ਹੋਰ ਕੁਛ ਲੱਭਿਆ ਨਹੀਂ ਉਹਨੂੰ ਬਸ।
ਕਿੰਨੇ ਕੁ ਵਜੇ ਵਾਰਦਾਤ ਹੋਈ ਹੈ?
ਰਾਤੀ 2:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਜੀ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਦੇ ਪ੍ਰਸ਼ਾਸਨ?
ਹਾਂਜੀ, ਪੁਲਿਸ ਆਈ ਸੀਗੀ, ਦੇਖ ਕੇ ਗਏ ਆ। ਉਹ ਕਹਿੰਦੇ
ਕੀ ਭਰੋਸਾ ਹੋਇਆ?
ਕੋਈ ਨਹੀਂ, ਦੇਖਾਂਗੇ ਜੀ, ਫੋਟੋਜ਼ ਬਾਕੀ ਭੇਜਣੀ ਆ ਉਹਨਾਂ ਨੂੰ ਤੇ ਫੋਟੋਜ਼ ਦੇਖ ਕੇ ਬਾਕੀ ਦੇਖਾਂਗੇ ਕੀ ਕਾਰਵਾਈ ਕਰਦੇ ਆ ਜੀ।
ਕੋਈ ਇੱਕ ਐਕਟਿਵਾ ਤੇ ਸਵਾਰ ਵਿਅਕਤੀ ਵੀ ਘੁੰਮਦਾ ਸੀ, ਉਹਦੇ ਬਾਰੇ ਚ ਕਿੰਨੇ ਕੁ ਦੂਰ ਦੀ ਵਾਰਦਾਤ?
ਉਹ ਰਾਤੀ 2:30 ਵਜੇ ਉਹੀ ਆ ਜੇ, ਐਕਟਿਵਾ ਤਾਂ ਵਿੱਚ ਆਈ ਨਹੀਂ ਹੈਗੀ ਜੀ, ਇਕੱਲਾ ਬੰਦਾ ਹੀ ਵਿੱਚ ਆਇਆ।
ਉਹਦੀ ਫੋਟੋ ਕਢਾ
ਕੋਈ ਫੋਟੋ, ਐਕਟਿਵਾ ਦੀ ਫੋਟੋਜ਼ ਕਢਾ ਕੇ ਤਾਂ ਬਾਅਦ ਚ ਦੇਖਦੇ ਆ ਜੀ।
ਸੈਣੀ ਗਾਰਮੈਂਟ ਦੁਕਾਨ ਦਾ ਨਾਮ ਹੈ ਜੀ। ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਠੀਕ ਹੈ।
ਤੇ ਇਹ ਰਾਤ ਨੂੰ ਮੈਂ ਕਿਹਾ 2:30 ਵਜੇ ਆਏ ਜੀ ਇਹ।
ਹੂੰ ਹੂੰ
ਤੇ ਆਪਣੇ ਕੇ ਨਾਮ ਅੰਦਰ ਆਪਣੇ ਕੇ ਨਾਮ ਸਾਈਡ ਪੌੜੀਆਂ ਤੋਂ ਆਪਣੇ ਕਾ ਸਾਡੇ ਅੰਦਰ ਐਂਟਰ ਹੋਏ ਆ ਤੇ ਸਮਾਨ ਸਮੂਨ ਕਾਫੀ ਲੈ ਗਏ ਸਾਡਾ। ਤੇ ਸਾਡੇ ਹਾਂ ਹਾਂ
ਤੇ ਨਾਲ ਸੈਲੂਨ 'ਚ ਨਾਲ ਦੁਕਾਨ ਦੇ ਨਾਲ ਸੈਲੂਨ ਵੀ ਆ।
ਕਿੰਨੇ ਕੁ ਦੀ ਫਿਲਹਾਲ ਚੋਰੀ ਹੋਈ ਆ, ਕਿੰਨਾ ਕੁ ਨੁਕਸਾਨ ਹੋਇਆ ਅੰਦਾਜ਼ਾ?
ਸਾਡਾ ਮੈਂ ਕਿਹਾ 50-60 ਹਜ਼ਾਰ ਦਾ ਹੈਗਾ ਜੀ।
50-60। ਕੀ ਲੈ ਕੇ ਗਏ ਆ?
ਪੈਂਟਾਂ ਬੱਚੇ ਦੀਆਂ, ਆਪਣੇ ਕੇ ਨਾ ਪਜਾਮੇ,
ਹਾਂ,
ਕੱਪੜੇ ਸਾਰੇ ਲੈ ਕੇ ਆਏ।
ਕੱਪੜੇ ਲੈ ਗਏ ਜੀ।
ਅੱਛਾ, ਕੀ ਇਹ CCTV ਕੈਮਰੇ 'ਚ ਫੁਟੇਜ ਆਏ ਕੁਝ?
ਹਾਂ ਹਾਂ, ਸਾਡੇ ਕੋਲ ਫੋਟੋ ਸਾਰੀ ਹੈਗੀ ਹੈ ਜੀ।
ਹਾਂਜੀ, ਪ੍ਰਸ਼ਾਸਨ ਨੂੰ ਤਲਾਹ ਦਿੱਤੀ, ਪੁਲਿਸ ਆ ਗਈ?
ਹਾਂ, ਪੁਲਿਸ ਹੋ ਕੇ ਗਏ ਜੀ। ਹੁਣ।
ਕੀ ਪੁਲਿਸ ਨੇ ਭਰੋਸਾ ਦਵਾਇਆ?
ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਦੱਸਦੇ ਕਿ ਚੋਰ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਅਜਿਹਾ ਇੱਕ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਗੜਾ ਰੋਡ ਤੇ ਸਥਿਤ ਇੱਕ ਦੁਕਾਨ ਨੂੰ ਜਿਹੜਾ ਹੈ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਕੱਪੜੇ ਦੀ ਦੁਕਾਨ ਸੀਗੀ, ਉਸ ਦੇ ਤਾਲਾ ਤੋੜ ਕੇ ਜਿਹੜੇ ਅੰਦਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਅੰਦਰ ਦਾਖਲ ਹੋ ਕੇ ਕੱਪੜੇ ਜਿਹੜੇ ਆ ਪੈਕ ਕਰਦੇ ਨੇ ਤਾਂ ਨਾਲ ਦੀ ਨਾਲ ਜਿਹੜਾ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ, ਜਿਸ ਦੀ ਸਾਰੀ CCTV ਜਿਹੜੀ ਆ ਹਰਕਤ ਕੈਦ ਹੋ ਜਾਂਦੀ ਆ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਬੇਖੌਫ ਹੋ ਕੇ ਸਭ ਤੋਂ ਪਹਿਲਾਂ ਚੋਰੀ ਦੁਕਾਨ ਨੂੰ ਜਿਹੜਾ ਤਾਲਾ ਤੋੜਦੇ, ਅੰਦਰ ਦਾਖਲ ਹੋ ਕੇ ਜਿਹੜੇ ਕੱਪੜੇ ਖਿਲਾਰਦੇ ਨੇ, ਫੋਲਾ ਫਲਾਰੀ ਕਰਦੇ ਨੇ। ਉਸ ਤੋਂ ਬਾਅਦ ਜਿਹੜੇ ਆ ਗੱਲੇ ਵਿੱਚ ਕੈਸ਼ ਹੁੰਦਾ ਸੀਗਾ ਤਾਂ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜਦੋਂ ਰੋਜ਼ ਦੀ ਤਰ੍ਹਾਂ ਦੁਕਾਨਦਾਰ ਦੁਕਾਨ ਤੇ ਜਾਂਦਾ ਹੈ ਤਾਂ ਜਦੋਂ ਦੁਕਾਨ ਖੋਲ੍ਹਦਾ ਹੈ ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ, ਤਾਂ ਉਸ ਨੂੰ ਭਿਣਕ ਲੱਗ ਜਾਂਦੀ ਹੈ ਕਿ ਕਿਸੇ ਨਾ ਕਿਸੇ ਚੋਰ ਦੇ ਵੱਲੋਂ ਚੋਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਜਦੋਂ ਅੰਦਰ ਦਾਖਲ ਹੁੰਦਾ ਤਾਂ ਅੰਦਰ ਸਾਰਾ ਦੁਕਾਨ ਦੇ ਅੰਦਰ ਖਿਲਾਰਾ ਪਿਆ ਹੁੰਦਾ ਹੈ। ਤਾਂ ਜਦੋਂ ਕੈਸ਼ ਚੈੱਕ ਕਰਦਾ ਤਾਂ ਕੈਸ਼ ਜਿਹੜਾ ਉੱਥੋਂ ਗੁੱਲ ਹੋਇਆ ਹੁੰਦਾ, ਕਿਉਂਕਿ ਚੋਰ ਕੈਸ਼ ਲੈ ਕੇ ਫਰਾਰ ਹੋ ਜਾਂਦੇ। ਇਸ ਤੋਂ ਬਾਅਦ ਇਸ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਸਾਰਾ ਮੌਕਾ ਦੇਖ ਕੇ ਤਾਂ CCTV ਦੇ ਆਧਾਰ ਤੇ ਜਿਹੜੀ ਹੈ ਤਫਤੀਸ਼ ਕਰਨੀ ਸ਼ੁਰੂ ਕਰ ਦਿੰਦੀ ਹੈ, ਤਾਂ ਕਾਰਵਾਈ ਕਰਨੀ ਸ਼ੁਰੂ ਕਰ ਦਿੰਦੇ ਆ। ਜਿਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਜਲਦੀ ਜਿਹੜਾ ਚੋਰਾਂ ਨੂੰ ਕਾਬੂ ਕੀਤਾ ਜਾਵੇਗਾ। ਤਾਂ ਦੂਜੇ ਪਾਸੇ ਗੱਲ ਕੀਤੀ ਜਾਵੇ, ਜਿਸ ਤੋਂ ਪਹਿਲਾਂ ਪਹਿਲਾਂ ਦੁਕਾਨ ਨੂੰ ਨਿਸ਼ਾਨਾ ਬਣਾਇਆ, ਉਸ ਤੋਂ ਬਾਅਦ ਗੜਾ ਰੋਡ ਤੇ ਇੱਕ ਸਥਿਤ ਇੱਕ ਘਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਉੱਥੇ ਵੀ ਚੋਰ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਅੰਦਰ ਗਏ ਸੀਗਾ, ਪਰ ਬੇਨਕਾਬ ਹੋ ਗਏ, ਕਿਉਂਕਿ ਜਿਸ ਤਰੀਕੇ ਨਾਲ ਅੰਦਰ ਚੋਰੀ ਕਰਨ ਗਏ ਸੀਗੇ ਤਾਂ ਨਾਲ ਹੀ ਜਿਹੜੇ ਘਰ ਦੇ ਪਰਿਵਾਰ ਜਿਹੜਾ ਉੱਠ ਜਾਂਦਾ ਤਾਂ ਉਸ ਦਾ ਖੜਕਾਅ ਸੁਣ ਕੇ ਜਿਹੜੇ ਆ ਚੋਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਘਰ ਦੇ ਵਿੱਚ ਕਿਸੇ ਵੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਨਹੀਂ ਦਿੱਤਾ ਗਿਆ, ਪਰ ਦੂਸਰੇ ਪਾਸੇ ਕੱਪੜੇ ਦੀ ਦੁਕਾਨ, ਰੈਡੀਮੇਡ ਦੀ ਦੁਕਾਨ ਆ, ਉਸ ਤੇ ਹਜ਼ਾਰਾਂ ਦੇ ਹਿਸਾਬ ਨਾਲ ਕੱਪੜੇ ਅਤੇ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ, ਜਿਹਦੀ ਸਾਰੀ ਜਿਹੜੀ ਆ ਵਾਰਦਾਤ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਤਾਂ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਅਤੇ ਪੁਲਿਸ ਮੁਲਾਜ਼ਮ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੈਣੀ ਗਾਰਮੈਂਟ ਦੀ ਦੁਕਾਨ ਦਾ ਨਾਮ ਹੈ ਜੀ। ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਠੀਕ ਹੈ।
ਤੇ ਇਹ ਰਾਤ ਨੂੰ ਮੈਂ ਕਿਹਾ 2:30 ਵਜੇ ਆਏ ਜੀ ਇਹ।
ਹੂੰ ਹੂੰ
ਤੇ ਆਪਣੇ ਕਹਿੰਦਾ ਅੰਦਰ ਆਪਣੇ ਕਹਿੰਦਾ ਸਾਈਡ ਪੌੜੀਆਂ ਤੋਂ ਆਪਣੇ ਕਹਿੰਦਾ ਸਾਡੇ ਅੰਦਰ ਐਂਟਰ ਹੋਏ ਆ ਤੇ ਸਮਾਨ ਸਮੂਨ ਕਾਫੀ ਲੈ ਗਏ ਸਾਡਾ। ਤੇ ਸਾਡੇ ਹਾਂ ਹਾਂ
ਤੇ ਨਾਲ ਸੈਲੂਨ 'ਚ ਨਾਲ ਦੁਕਾਨ ਦੇ ਨਾਲ ਸੈਲੂਨ ਵੀ ਆ।
ਕਿੰਨੇ ਕੁ ਦੀ ਫਿਲਹਾਲ ਚੋਰੀ ਹੋਈ ਆ, ਕਿੰਨਾ ਕੁ ਨੁਕਸਾਨ ਹੋਇਆ ਅੰਦਾਜ਼ਾ?
ਸਾਡਾ ਮੈਂ ਕਿਹਾ 50-60 ਹਜ਼ਾਰ ਦਾ ਹੈਗਾ ਜੀ।
50-60। ਕੀ ਲੈ ਕੇ ਗਏ ਆ?
ਪੈਂਟਾਂ ਬੱਚੇ ਦੀਆਂ, ਆਪਣੇ ਕਹਿੰਦਾ ਪਜਾਮੇ,
ਹਾਂ,
ਕੱਪੜੇ ਸਾਰੇ ਲੈ ਕੇ ਆਏ।
ਕੱਪੜੇ ਲੈ ਗਏ ਜੀ।
ਅੱਛਾ, ਕੀ ਇਹ CCTV ਕੈਮਰੇ 'ਚ ਫੁਟੇਜ ਆਏ ਕੁਛ?
ਹਾਂ ਹਾਂ, ਸਾਡੇ ਕੋਲ ਫੋਟੋ ਸਾਰੀ ਹੈਗੀ ਹੈ ਜੀ।
ਹਾਂਜੀ, ਪਰ ਪ੍ਰਸ਼ਾਸਨ ਨੂੰ ਤਲਾਹ ਦਿੱਤੀ, ਪੁਲਿਸ ਆ ਗਈ?
ਹਾਂ, ਪੁਲਿਸ ਹੋ ਕੇ ਗਏ ਜੀ।
ਕੀ ਪੁਲਿਸ ਨੇ ਭਰੋਸਾ ਦਵਾਇਆ ਤੁਹਾਨੂੰ?
ਉਹਨਾਂ ਸਾਨੂੰ ਕਿਹਾ ਜੀ ਸਾਨੂੰ ਆਹ ਫੋਟੋ ਭੇਜ ਦਿਓ ਵੀ ਅਸੀਂ ਕਰਦੇ ਹਾਂ ਕਾਰਵਾਈ।
ਹਾਂਜੀ, ਹੋਰ ਲਾਗੇ ਵੀ ਦੁਕਾਨਾਂ ਤੇ ਚੋਰੀ ਹੋਈ ਆ ਕਿ ਘਰ ਦੇ ਵਿੱਚ ਬਚਾਅ ਹੋ ਗਿਆ ਦੁਕਾਨ?
ਕੀ ਕਹਿਣਾ ਜੀ?
ਹੁਣ ਸਲੂਨ ਦੇ ਵੀ ਆਪਣੇ ਹੋਈ ਹੈ, ਹਾਂ, 5-7 ਹਜ਼ਾਰ ਦਾ ਉੱਥੇ ਹੋਇਆ।
ਸਲੂਨ ਤੋਂ ਵੀ 5-7 ਹਜ਼ਾਰ ਦਾ ਲੈ ਕੇ ਸਮਾਨ, ਕੈਸ਼ ਲੈ ਕੇ ਉੱਥੋਂ।
ਭਾਈ ਸਾਡੇ ਘਰ ਏਦਾਂ ਮਤਲਬ ਕਿ ਮੇਰਾ ਮੋਂਟੂ ਵਧਵਾ ਜੀ।
ਕੀ ਨਾਂ ਤੁਹਾਡਾ? ਠੀਕ ਹੈ।
ਇਹ ਮਤਲਬ ਜਿੱਦਾਂ ਬੈਕ ਸਾਈਡ ਤੇ ਸਾਡਾ ਘਰ ਪੈਂਦਾ ਜੀ। ਇਹ ਰਾਤ ਨੂੰ ਕਿਤੇ ਮਤਲਬ ਕਿ 2:45 ਵਜੇ ਦਾ ਟਾਈਮ ਸੀਗਾ, ਇਧਰੋਂ ਪਿੱਛੋਂ ਚੋਰ ਆਏ ਆ ਤੇ ਉਹਨਾਂ ਨੇ ਸਾਡਾ ਬਾਹਰਲਾ ਜਿੰਦਾ ਤੋੜ ਕੇ ਅੰਦਰ ਵੜੇ ਆ।
ਹਾਂ।
ਤੇ ਅੰਦਰ ਵੜ ਕੇ ਉਹਨਾਂ ਨੇ ਮਤਲਬ ਕਿ ਅੰਦਰੋਂ ਕੁੰਡਾ ਲਾ ਲਿਆ ਤੇ ਜਦ ਨੂੰ ਕੁਦਰਤੀ ਕਹਿ ਦਈਏ ਮਤਲਬ ਜਿੱਦਾਂ
ਜਿਹੜੇ ਪਰਿਵਾਰ ਰਹਿ ਰਹੇ ਸੀ ਘਰ ਹੈ ਨਹੀਂ?
ਉਹ ਘਰ ਹੈ ਨਹੀਂ ਸੀਗੇ ਜੀ।
ਘਰ ਨਾ ਹੋਣ ਦੇ ਕਾਰਨ ਹਨਾ?
ਘਰ ਨਾ ਹੋਣ ਦੇ ਕਾਰਨ ਹੀ ਉਹ ਅੰਦਰ ਵੜੇ ਆ ਤੇ ਜਦੋਂ ਚੋਰ ਅੰਦਰ ਹੀ ਸੀਗੇ ਮਤਲਬ ਉਦੋਂ, ਤੇ ਜਦੋਂ ਬਾਹਰੋਂ ਮਤਲਬ ਕਿ ਕੁਦਰਤੀ ਮੇਰਾ ਬ੍ਰਦਰ ਤੇ ਛੋਟੀ ਭਾਬੀ ਮੇਰੇ ਬਾਹਰੋਂ ਉਹਨਾਂ ਨੇ ਆ ਕੇ ਦੇਖਿਆ ਬਾਹਰੋਂ ਜਿੰਦਾ ਟੁੱਟਾ ਹੋਇਆ ਤੇ ਉਦੋਂ ਚੋਰ ਅੰਦਰ ਹੀ ਸੀਗੇ। ਉਹਨਾਂ ਨੇ ਫਿਰ ਮੈਨੂੰ ਫੋਨ ਕੀਤਾ, ਜਦ ਨੂੰ ਮੈਂ ਭੱਜਿਆ ਹੀ ਆਇਆ ਆ ਤੇ ਜਦ ਨੂੰ ਫਿਰ ਉਹ ਚੋਰ ਜਿਹੜਾ ਅੰਦਰੋਂ ਪੌੜੀ ਚੜ੍ਹ ਕੇ ਉਹਨੇ ਉੱਪਰਲਾ ਗੇਟ ਖੋਲ ਕੇ ਨਾਲੋਂ ਨਾਲ ਪਿੱਛੇ ਦੀ ਪਿੱਛੇ ਭੱਜ ਗਏ ਉਹ।
ਕੋਈ CCTV ਵਗੈਰਾ ਆਈ ਹੈ?
ਉਹ ਸਾਡੇ ਵੱਲ ਨਹੀਂ ਆਈ ਜੀ, ਇਸ ਇੱਧਰ ਸੈਣੀ ਸਾਹਿਬ ਦੀ ਆਈ ਹੈ। ਇੱਥੇ ਘੰਟਾ ਡੇਢ ਘੰਟਾ ਉਹਨੇ ਅੰਦਰ ਜੋ ਵੀ ਕੀਤਾ ਮਤਲਬ ਕਿ ਸਾਰਾ ਕੁਝ ਰਿਕਾਰਡਿੰਗ ਹੈਗੀ ਇਹਦੇ ਵਿੱਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਇਹਨਾਂ ਦਾ ਹੋਇਆ ਹੀ ਨਾ ਨਾ ਕਰਕੇ ਵੀ 70 60 70 75 ਹਜ਼ਾਰ ਦਾ ਨੁਕਸਾਨ ਤਾਂ ਮਹੱਲੇ 'ਚ ਹੋਇਆ ਹੀ ਹੈ ਜੀ।
ਚੋਰੀ ਹੋਈ ਹੈ, ਉਹਦੇ ਵਿੱਚ ਵੀ ਕੋਈ ਨੁਕਸਾਨ ਹੋਇਆ?
ਉਹਦੇ ਵਿੱਚ ਉਹਨਾਂ ਨੇ ਕੋਸ਼ਿਸ਼ ਤਾਂ ਪੂਰੀ ਕੀਤੀ ਹੈ। ਹੁਣ ਖੈਰ ਦੇਖੋ ਆਪਾਂ ਕਹਿ ਨਹੀਂ ਸਕਦੇ ਕਿ ਕੋਈ ਚੱਕ ਕੇ ਲੈ ਵੀ ਜਾ ਸਕਦੇ ਆਪਾਂ ਨੂੰ ਉਹਦੇ ਬਾਰੇ।
ਕਿਆ ਹੋ ਗਿਆ?
ਕਿੰਨੇ ਕੁ ਜਾਣੇ ਸੀਗੇ?
ਉਹ ਇੱਕ CCTV 'ਚ ਇੱਕੋ ਬੰਦਾ ਆਇਆ ਜੀ।
ਮੂੰਹ ਵਗੈਰਾ ਬੰਨਿਆ ਹੋਇਆ?
ਹਾਂ, ਮੂੰਹ ਬੰਨਿਆ ਜੀ ਉਹਨੇ।
ਇੱਧਰ ਕੋਈ ਹੋਰ ਆਇਆ, ਉਹਨਾਂ ਦੇ ਹੋਰ ਆਇਆ।
ਸਰਦਾਰ ਆ
ਨਹੀਂ, ਮੋਨਾ ਆਇਆ ਜੀ, ਮੋਨਾ।
ਭਾਈ ਆਪ ਆਏ ਆ, ਪੌੜੀਆਂ ਦੇ ਉੱਪਰ ਦੀ ਆਇਆ ਬੰਦਾ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰੇ ਨਾਲ ਲੱਡੂ ਹੈ ਜੀ।
ਭਾਜੀ, ਕਾਹਦਾ ਕੰਮ ਕਰਦੇ?
ਆਪਣੇ ਸਲੂਨ ਦਾ ਜੀ।
ਕੀ ਵਾਰਦਾਤ ਹੋਈ ਹੈ ਭਾਜੀ?
ਵਾਰਦਾਤ ਹੋਈ ਹੈ ਜੀ, ਰਾਤੀ 2:30 ਵਜੇ ਆਇਆ ਜੀ ਬੰਦਾ ਇੱਕ, ਤੇ ਪੌੜੀਆਂ ਉੱਪਰ ਦੀ ਆਇਆ ਤੇ ਅੰਦਰ ਸਮਾਨ ਫਰੋਲਾ ਫਰਾਲੀ ਕੀਤੀ ਆ। ਥੋੜਾ ਕੈਸ਼ ਸੀਗਾ 5-7 ਹਜ਼ਾਰ ਰੁਪਇਆ, ਉਹ ਲੈ ਗਏ। ਬਾਕੀ ਹੋਰ ਸਮਾਨ ਦੀ ਬਚਾਇਆ, ਬਾਕੀ ਲੈਪਟਾਪ ਵਗੈਰਾ ਪਏ ਸੀ, ਉਹਦਾ ਵੀ ਬਚਾਇਆ ਜੀ। ਬਾਕੀ ਬਸ ਉਹੀ, ਹੋਰ ਕੁਛ ਲੱਭਿਆ ਨਹੀਂ ਉਹਨੂੰ ਬਸ।
ਕਿੰਨੇ ਕੁ ਵਜੇ ਵਾਰਦਾਤ ਹੋਈ ਹੈ?
ਰਾਤੀ 2:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਜੀ।
ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਦੇ ਪ੍ਰਸ਼ਾਸਨ?
ਹਾਂਜੀ, ਪੁਲਿਸ ਆਈ ਸੀਗੀ, ਦੇਖ ਕੇ ਗਏ ਆ। ਉਹ ਕਹਿੰਦੇ
ਕੀ ਭਰੋਸਾ ਹੋਇਆ?
ਕੋਈ ਨਹੀਂ, ਦੇਖਾਂਗੇ ਜੀ, ਫੋਟੋਜ਼ ਬਾਕੀ ਭੇਜਣੀਆਂ ਉਹਨਾਂ ਨੂੰ ਤੇ ਫੋਟੋਜ਼ ਦੇਖ ਕੇ ਬਾਕੀ ਦੇਖਾਂਗੇ ਕੀ ਕਾਰਵਾਈ ਕਰਦੇ ਆ ਜੀ।
ਕੋਈ ਇੱਕ ਐਕਟਿਵਾ ਤੇ ਸਵਾਰ ਵਿਅਕਤੀ ਵੀ ਘੁੰਮਦਾ ਸੀ, ਉਹਦੇ ਬਾਰੇ ਚ ਕਿੰਨੇ ਕੁ ਦੂਰ ਦੀ ਵਾਰਦਾਤ?
ਉਹ ਰਾਤੀ 2:30 ਵਜੇ ਉਹੀ ਆ, ਜੇ ਐਕਟਿਵਾ ਤਾਂ ਵਿੱਚ ਆਈ ਨਹੀਂ ਹੈਗੀ ਜੀ, ਇਕੱਲਾ ਬੰਦਾ ਹੀ ਵਿੱਚ ਆਇਆ।
ਉਹਦੀ ਫੋਟੋ ਕਢਾ
ਕੋਈ ਫੋਟੋ, ਐਕਟਿਵਾ ਦੀ ਫੋਟੋਜ਼ ਕਢਾ ਕੇ ਤਾਂ ਬਾਅਦ ਚ ਦੇਖਦੇ ਆ ਜੀ।
ਸੈਣੀ ਗਾਰਮੈਂਟ ਦੀ ਦੁਕਾਨ ਦਾ ਨਾਮ ਹੈ ਜੀ। ਮੇਰਾ ਨਾਮ ਸ਼ਿਵ ਕੁਮਾਰ ਹੈ ਜੀ।
ਠੀਕ ਹੈ।
ਤੇ ਇਹ ਰਾਤ ਨੂੰ ਮੈਂ ਕਿਹਾ 2:30 ਵਜੇ ਆਏ ਜੀ ਇਹ। ਤੇ ਆਪਣੇ ਕਹਿੰਦਾ ਅੰਦਰ ਆਪਣੇ ਕਹਿੰਦਾ ਸਾਈਡ ਪੌੜੀਆਂ ਤੋਂ ਆਪਣੇ ਕਹਿੰਦਾ ਸਾਡੇ ਅੰਦਰ ਐਂਟਰ ਹੋਏ ਆ ਤੇ ਸਮਾਨ ਸਮੂਨ ਕਾਫੀ।
ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਤੇ ਨਾਲ ਦੀ ਨਾਲ ਦੱਸਦੇ ਕਿ ਚੋਰ ਬੇਖੌਫ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਅਜਿਹਾ ਇੱਕ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ। ਜਲੰਧਰ ਦੇ ਗੜਾ ਰੋਡ ਤੇ ਸਥਿਤ ਇੱਕ ਦੁਕਾਨ ਨੂੰ ਜਿਹੜਾ ਹੈ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਕੱਪੜੇ ਦੀ ਦੁਕਾਨ ਸੀਗੀ, ਉਸ ਦੇ ਤਾਲਾ ਤੋੜ ਕੇ ਜਿਹੜੇ ਅੰਦਰ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਅੰਦਰ ਦਾਖਲ ਹੋ ਕੇ ਕੱਪੜੇ ਜਿਹੜੇ ਆ ਪੈਕ ਕਰਦੇ ਨੇ, ਤਾਂ ਨਾਲ ਦੀ ਨਾਲ ਜਿਹੜਾ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ, ਜਿਸ ਦੀ ਸਾਰੀ CCTV ਜਿਹੜੀ ਆ ਹਰਕਤ ਕੈਦ ਹੋ ਜਾਂਦੀ ਹੈ। ਤਾਂ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਬੇਖੌਫ ਹੋ ਕੇ ਸਭ ਤੋਂ ਪਹਿਲਾਂ ਚੋਰੀ ਦੁਕਾਨ ਨੂੰ ਜਿਹੜਾ ਤਾਲਾ ਤੋੜਦੇ, ਅੰਦਰ ਦਾਖਲ ਹੋ ਕੇ ਜਿਹੜੇ ਕੱਪੜੇ ਖਿਲਾਰਦੇ ਨੇ, ਫੋਲਾ ਫਲਾਰੀ ਕਰਦੇ ਨੇ। ਉਸ ਤੋਂ ਬਾਅਦ ਜਿਹੜਾ ਆ ਗੱਲੇ ਵਿੱਚ ਕੈਸ਼ ਹੁੰਦਾ ਸੀਗਾ ਤਾਂ ਕੈਸ਼ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਜਦੋਂ ਰੋਜ਼ ਦੀ ਤਰ੍ਹਾਂ ਦੁਕਾਨਦਾਰ ਦੁਕਾਨ ਤੇ ਜਾਂਦਾ ਹੈ, ਤਾਂ ਜਦੋਂ ਦੁਕਾਨ ਖੋਲ੍ਹਦਾ ਹੈ ਤਾਂ ਉਸਦੇ ਹੋਸ਼ ਉੱਡ ਜਾਂਦੇ ਨੇ, ਤਾਂ ਉਸ ਨੂੰ ਭਿਣਕ ਲੱਗ ਜਾਂਦੀ ਹੈ ਕਿ ਕਿਸੇ ਨਾ ਕਿਸੇ ਚੋਰ ਦੇ ਵੱਲੋਂ ਚੋਰ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਜਦੋਂ ਅੰਦਰ ਦਾਖਲ ਹੁੰਦਾ ਤਾਂ ਅੰਦਰ ਸਾਰਾ ਦੁਕਾਨ ਦੇ ਅੰਦਰ ਖਿਲਾਰਾ ਪਿਆ ਹੁੰਦਾ ਹੈ, ਤਾਂ ਜਦੋਂ ਕੈਸ਼ ਚੈੱਕ ਕਰਦਾ ਤਾਂ ਕੈਸ਼ ਜਿਹੜਾ ਉੱਥੋਂ ਗੁੱਲ ਹੋਇਆ ਹੁੰਦਾ, ਕਿਉਂਕਿ ਚੋਰ ਕੈਸ਼ ਲੈ ਕੇ ਫਰਾਰ ਹੋ ਜਾਂਦੇ। ਇਸ ਤੋਂ ਬਾਅਦ ਇਸ ਦੁਕਾਨਦਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਸਾਰਾ ਮੌਕਾ ਦੇਖ ਕੇ ਤਾਂ CCTV ਦੇ ਆਧਾਰ ਤੇ ਜਿਹੜੀ ਹੈ ਤਫਤੀਸ਼ ਕਰਨੀ ਸ਼ੁਰੂ ਕਰ ਦਿੰਦੀ ਹੈ, ਤਾਂ ਕਾਰਵਾਈ ਕਰਨੀ ਸ਼ੁਰੂ ਕਰ ਦਿੰਦੀ ਹੈ।